ਸਰ, ਇੱਕ 13 ਮਾਰਚ ਵਾਲੇ ਦਿਨ ਸਾਰੇ ਪੰਜਾਬ ਨੇ ਇੱਕ ਬਹੁਤ ਦਰਦਨਾਕ ਘਟਨਾ ਸਾਰਿਆਂ ਦੇ ਨੋਟਿਸ 'ਚ ਆਈ, ਜਿਹੜੀ ਪੰਜਾਬ ਦੀ ਸ਼ਾਨ ਹੈ ਸਰ, ਜੈ ਜਵਾਨ ਤੇ ਜੈ ਕਿਸਾਨ। ਇੱਕ ਸਰਵਿੰਗ ਇੰਡੀਅਨ ਆਰਮੀ ਦਾ ਸਿੱਖ ਆਫੀਸਰ ਜਿਹੜਾ ਛੁੱਟੀ ਤੇ ਆਇਆ ਸੀ, ਰਾਤ ਲੇਟ ਪਹੁੰਚਿਆ ਦਿੱਲੀ ਤੋਂ, ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ ਦੇ ਵਿੱਚ ਵਨ ਆਫ the agencies ਦੇ ਵਿੱਚ ਉਹ ਲੱਗਾ ਹੈ ਜੀ ਦਿੱਲੀ ਦੇ ਵਿੱਚ। ਤੋਂ ਆਪਣੇ ਬੇਟੇ ਨੂੰ ਨਾਲ ਲੈ ਕੇ, ਕੋਈ ਤਕਰੀਬਨ 12-13 ਉਹਨਾਂ ਦੀ, ਸਪੀਕਰ ਸਾਹਿਬ, ਗਿਣਤੀ ਸੀ ਜੀ, ਪ੍ਰਾਈਵੇਟ ਵਾਹੀਕਲਸ ਦੇ ਵਿੱਚ ਉਹ ਪਹੁੰਚਦੇ ਨੇ। ਪਹਿਲੇ ਪਾਰਕਿੰਗ ਤੋਂ ਰੌਲਾ ਪੈਂਦਾ, ਤੁਸੀਂ ਗੱਡੀ ਗਲਤ ਜਗ੍ਹਾ ਪਾਰਕ ਕੀਤੀ। ਉਹਨੇ ਕਿਹਾ ਜੀ ਤੁਸੀਂ ਪਤਾ ਕਰਾ ਲਓ, it is rightly parked. ਚਲੋ, ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਬਹਿਸ ਸ਼ੁਰੂ ਹੋ ਜਾਂਦੀ ਹੈ। ਬਹਿਸ ਦੇ ਵਿੱਚ ਉਹਨਾਂ ਨੇ ਦਸਤਾਰ ਵੀ ਉਤਾਰੀ ਹੈ, ਕੁੱਟਿਆ ਮਾਰਿਆ ਵੀ ਹੈ ਕਰਨਲ ਸਾਹਿਬ ਨੂੰ। ਜਦੋਂ ਇਹ ਕੰਮ ਚੱਲ ਰਿਹਾ ਸੀ, ਉਹਨਾਂ ਨੇ ਆਪਣਾ ਆਇਡੈਂਟੀਟੀ ਕਾਰਡ ਕੱਢ ਕੇ ਵਿਖਾਇਆ ਕਿ I am a serving colonel of the Indian Army. ਉਸ ਦੇ ਬਾਵਜੂਦ ਵੀ ਉਹ ਰੁਕੇ ਨਹੀਂ ਜੀ। ਫਿਰ ਬੇਟੇ ਨੇ ਆਪਣੇ ਬਾਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਦੋਨਾਂ ਨੂੰ ਸੰਗੀਨ ਸੱਟਾਂ ਵੱਜੀਆਂ ਜੀ, ਮਿਲਟਰੀ ਹਸਪੀਟਲ 'ਚ ਰਹੇ। ਇਹ ਸਰ ਇਕੁਇਵਲੈਂਟ ਕੇਸ, ਇਹ ਦੋਨੋਂ ਸਿਮਿਲਰ ਕੇਸਿਸ ਨੇ। 1992 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਵੀ ਇੱਕ ਬਹੁਤ ਹੀ ਇਸੇ ਕਿਸਮ ਦਾ ਹੌਟ ਹੈਡਡ ਪੁਲਿਸ ਅਫਸਰ ਲੱਗਾ ਸੀ। ਉਸ ਟਾਈਮ ਤੇ ਇੱਕ ਲੈਫਟੀਨੈਂਟ ਕਰਨਲ ਜਿਹੜੇ ਛੁੱਟੀ ਆਏ ਸੀ, ਉਹਨਾਂ ਨੂੰ ਵੀ ਐ ਕੁੱਟਮਾਰ ਕੀਤੀ। ਤੇ ਉਦੋਂ ਜੁਆਇੰਟ ਇੱਕ ਜਿਹੜੇ ਸਾਡੇ ਗਵਰਨਰ ਸਨ ਸੁਰਿੰਦਰਨਾਥ ਜੀ, ਲੇਟ ਸੁਰਿੰਦਰਨਾਥ ਜੀ, ਉਹਨਾਂ ਨੂੰ ਜਦੋਂ ਆਰਮੀ 'ਚ ਇੱਥੇ ਵੈਸਟਰਨ ਕਮਾਂਡ ਦੇ ਚੀਫ ਨੇ ਜਨਰਲ ਜੋਸ਼ੀ ਨੇ ਇਹ ਗੱਲ ਕਹੀ ਕਿ ਬੜੀ ਇਹ ਮਾੜੀ ਗੱਲ ਹੈ, there would be major repercussions between the police and the armed forces, ਉਹਨਾਂ ਨੇ ਇੱਕ ਜੁਆਇੰਟ ਇਨਕੁਆਇਰੀ ਲਾ ਦਿੱਤੀ, ਇੱਕ ਬ੍ਰਿਗੇਡੀਅਰ ਲਗਾ ਦਿੱਤਾ, ਇੱਕ ਡੀਆਈਜੀ ਪੰਜਾਬ ਦਾ ਲਗਾ ਦਿੱਤਾ। ਜਿੱਥੇ ਪਹਿਲੇ ਪੰਜਾਬ ਪੁਲਿਸ ਦਾ ਕੋਈ ਚੰਗਾ ਲੋਕਾਂ ਦੇ ਵਿੱਚ ਇਹਦੇ ਬਾਰੇ ਵਿਊ ਹੈ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਸਾਡਾ ਸਿਰ ਨੀਵਾਂ ਕੀਤਾ। ਮੇਰੀ ਗੁਜ਼ਾਰਿਸ਼ ਹੈ, ਸਮੁੱਚਾ ਪੰਜਾਬ ਇਹ ਚਾਹੁੰਦਾ ਕਿ ਸਾਰਿਆਂ ਤੋਂ ਪਹਿਲੇ ਇਹੀ ਐਸਐਸਪੀ, ਅੱਜ ਦੇ ਦਿਨ ਸਰ ਜ਼ੀਰੋ ਐਫਆਈਆਰ, ਕਿਸੇ ਬੰਦੇ ਦਾ ਨਾਂ ਹੀ ਹੈ ਨਹੀਂ। What does suspension mean? And the SSP says we need 45 days. ਇਹ 48 ਘੰਟਿਆਂ ਦਾ ਟਾਈਮ ਚਾਹੀਦਾ ਜੀ। ਤੁਸੀਂ ਜੁਆਇੰਟ ਇਨਵੈਸਟੀਗੇਸ਼ਨ ਦਿਓ, ਇੱਕ ਆਰਮੀ ਨੂੰ ਤੇ ਪੁਲਿਸ ਨੂੰ, ਕਿਸੇ ਸੀਨੀਅਰ ਆਦਮੀ ਨੂੰ 48 ਘੰਟਿਆਂ ਦਾ ਟਾਈਮ ਦਿਓ। ਤੇ ਸਾਡੀ ਮੰਗ on the floor of the house ਇਹ ਹੈ, ਐਗਜ਼ੈਂਪਲਰੀ ਪਨਿਸ਼ਮੈਂਟ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪੁਲਿਸ ਵਾਸਤੇ ਕੰਮ ਕੀਤਾ ਹੈ, ਬਿਨਾਂ ਵਰਦੀ ਤੋਂ ਆਉਂਦੇ ਨੇ, ਸ਼ਰਾਬੀ ਹਾਲਤ ਚ ਆਉਂਦੇ ਨੇ। ਇੱਕ ਸਿੱਖ ਮੈਜੋਰਟੀ ਸੂਬੇ ਦੇ ਵਿੱਚ ਜੇ ਕਿਸੇ ਸਿੱਖ ਅਫਸਰ ਦੀ ਇੱਥੇ ਹੀ ਦਸਤਾਰ ਸੇਫ ਨਹੀਂ, ਅਸੀਂ ਬਾਕੀ ਸੂਬਿਆਂ 'ਚ ਕੀ ਅਸੀਂ ਗੱਲ ਕਰਾਂਗੇ ਜੀ? ਸੋ ਵੀ ਇਮੀਡੀਏਟਲੀ ਮੇਰੀ ਰਿਕੁਐਸਟ ਹੈ, ਜੇ ਜੁਆਇੰਟ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਤੇ ਚੀਫ ਮਿਨਿਸਟਰ ਸਾਹਿਬ ਆਪਣੇ ਵੱਲੋਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਘੱਲਣ, ਜਾਂ ਤੇ ਸਰਵਿੰਗ ਕਿਸੇ ਜੱਜ ਕੋਲੋਂ ਜਾਂ ਰਿਟਾਇਰਡ ਜੱਜ ਦੇ ਕੋਲੋਂ ਟਾਈਮ ਬਾਉਂਡ ਕਰਕੇ ਮਿਨੀਮਮ ਇੱਕ ਮੈਕਸਿਮਮ ਹਫਤੇ ਦੇ ਵਿੱਚ ਇਹ ਰਿਪੋਰਟ ਆਏ ਤੇ ਇਹਨਾਂ ਅਫਸਰਾਂ ਦੇ ਖਿਲਾਫ FIR ਦਰਜ ਹੋਏ, ਅੰਦਰ ਹੋਣ ਤੇ ਇਹਨਾਂ ਨੂੰ ਬਰਖਾਸਤ ਕੀਤਾ ਜਾਏ। They are men in uniform. ਇਹਨਾਂ ਨੇ ਕਾਇਦਾ ਤੇ ਕਾਨੂੰਨ ਸਰ ਲਾਗੂ ਕਰਨਾ ਹੈ। So they are behaving more like animals. ਸੋ ਇਸ ਗੱਲ ਕਾਰਨ ਅਸੀਂ ਉਮੀਦ ਕਰਾਂਗੇ ਸਰ ਤੁਹਾਡੇ ਤੋਂ, you are the custodian of the house, we are all well meaning Punjabis. ਸਾਡੀ ਗੁਜ਼ਾਰਿਸ਼ ਇਹ ਹੈ ਕਿ ਬਹੁਤ ਵੱਡੀ ਸੱਟ ਪਈ ਹੈ ਹਰ ਪਰਿਵਾਰ ਦਾ। ਅੱਜ ਤੇ ਚਲੋ ਹੁਣ ਟ੍ਰੈਡੀਸ਼ਨ ਸਰ ਚੰਦ ਸਾਲਾਂ ਦੀ ਬੰਦ ਹੋਈ, ਇਸ ਤੋਂ ਪਹਿਲੇ ਤੇ ਜੇ ਬਾਪ ਦੇ ਤਿੰਨ ਮੁੰਡੇ ਸੀ, ਦੋ ਆਰਮੀ ਵਿੱਚ, ਇੱਕ ਵਾਹੀ ਦਾ ਕੰਮ ਕਰਦਾ ਸੀ ਜੀ। ਤੇ ਜੇ ਅਸੀਂ ਇਹ ਪੰਜਾਬ ਦੇ ਵਿੱਚ ਹੀ ਜਸਟਿਸ ਨਹੀਂ ਦੇ ਪਾਵਾਂਗੇ, ਇਹਦਾ ਮੈਸੇਜ ਵਿਸ਼ੇਸ਼ ਤੌਰ ਤੁਹਾਡੀ ਗਵਰਨਮੈਂਟ ਵਾਸਤੇ ਬਹੁਤ ਮਾੜਾ ਹੋਏਗਾ। ਸੋ ਮੇਰੀ ਮੰਗ ਹੈ ਇਮੀਡੀਏਟਲੀ ਇਹ ਕੰਮ ਕੀਤਾ ਜਾਏ, ਸਮੁੱਚੇ ਪੰਜਾਬ ਦੀ ਮੰਗ ਹੈ। ਬਹੁਤ ਬਹੁਤ ਸ਼ੁਕਰੀਆ।